ਮੈਮ, ਆਲ ਓਵਰ ਕੀ ਸਥਿਤੀ ਚੱਲ ਰਹੀ ਹੈ, ਕਿਸ ਤਰ੍ਹਾਂ ਦਾ ਸਿਨੈਰੀਓ ਹੈ ਇਸ ਟਾਈਮ, ਕਿਹੜੀ ਕੰਟਰੀ ਜਿਵੇਂ ਆਪਾਂ ਇਹ ਵੀ ਕਾਫੀ ਅੱਛਾ ਸਕਸੈਸ ਰੇਟ ਦੇ ਰਹੀ ਹੈ ਵੀਜ਼ਾਸ ਦੇ ਵਿੱਚ, ਕਿਸ ਤਰ੍ਹਾਂ ਚੱਲ ਰਿਹਾ ਹੈ?
ਬਿਲਕੁਲ ਜੀ, ਜਿਹੜਾ ਇਹ ਟਾਈਮ ਹੈ, ਜਿੱਦਾਂ ਕਿ ਅਸੀਂ ਪਹਿਲੇ ਵੀ ਗੱਲ ਕਰਦੇ ਆ ਰਹੇ ਹਾਂ, ਅਕਤੂਬਰ, ਨਵੰਬਰ, ਦਸੰਬਰ ਦਾ ਜਿਹੜਾ ਟਾਈਮ ਹੈ, ਇਸ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਸਾਡੇ ਨੇ ਟੂਰਿਸਟ ਵੀਜ਼ਾਸ ਦਾ ਬਹੁਤ ਅੱਛਾ ਸਕਸੈਸ ਰੇਟ ਚੱਲ ਰਿਹਾ। ਅਗਰ ਗੱਲ ਕਰਦੇ ਹਾਂ ਅਸੀਂ ਅਗਰ study visa ਦੀ ਵੀ, ਉਹਨਾਂ ਦਾ ਵੀ ਸਕਸੈਸ ਰੇਟ ਬਹੁਤ ਅੱਛਾ ਹੈ ਅੱਗੇ ਜਨਵਰੀ ਇਨਟੇਕ ਵਾਸਤੇ। ਪਰ ਬਕਾਇਦਾ ਅਗਰ ਅਸੀਂ ਟੂਰਿਸਟ ਵੀਜ਼ਾ ਤੇ ਫੋਕਸ ਕਰਦੇ ਹਾਂ, ਜਿਹੜਾ ਐਮਬੈਸੀ ਦਾ ਟਾਈਮ ਜਿਹੜਾ ਸਾਨੂੰ 2 ਮਹੀਨੇ, 2.5 ਮਹੀਨੇ ਜਾਂ 3 ਮਹੀਨਿਆਂ ਦਾ ਲੱਗਦਾ ਹੈ, ਵਿਦਇਨ ਵੀਕ ਜਾਂ 10 ਡੇਜ਼ ਦੇ ਵਿੱਚ ਵਿੱਚ ਸਾਡੇ ਕੋਲ ਰਿਜ਼ਲਟਸ ਆ ਰਹੇ ਨੇ। ਐਂਡ ਬਹੁਤ ਵੱਡੀ ਖੁਸ਼ੀ ਦੀ ਇਹ ਗੱਲ ਹੈ ਕਿ ਸਾਰੇ ਰਿਜ਼ਲਟ ਪੋਜ਼ਿਟਿਵ 'ਚ ਆ ਰਹੇ ਨੇ। ਅਗਰ ਮੈਂ ਗੱਲ ਕਰਾਂ ਕਿ ਮੇਰੇ ਕੋਲ ਇੱਕ ਦਿਨ 'ਚ 10 ਵੀਜ਼ਾਸ ਕਿਸੇ ਦੇ ਅਪਲਾਈ ਹੋਏ ਨੇ, ਤੇ ਤਕਰੀਬਨ 9 ਵੀਜ਼ਾ ਸਾਡੇ ਕੋਲ ਪੋਜ਼ਿਟਿਵ ਆ ਰਹੇ ਨੇ ਜਾਂ ਕਿਸੇ ਨਾ ਕਿਸੇ ਦਿਨ 10 ਦੇ 10 ਵੀਜ਼ਾਸ ਵੀ ਪੋਜ਼ਿਟਿਵ ਆ ਰਹੇ ਨੇ। ਉਸ ਤੋਂ ਇਲਾਵਾ ਜਿਹੜਾ ਟਾਈਮ, ਜਿਹੜਾ ਟੈਨਿਓਰ ਐਮਬੈਸੀ ਸਾਨੂੰ ਆਪਣੀ ਆਫੀਸ਼ੀਅਲ ਵੈਬਸਾਈਟਸ ਤੇ ਦਿੱਤਾ ਜਾਂਦਾ ਹੈ, 45 ਡੇਜ਼ ਦਾ ਟਾਈਮ ਹੈ ਜੀ, 90 ਡੇਜ਼ ਦਾ ਟਾਈਮ ਹੈ, ਉਹ ਬਹੁਤ ਹੀ ਜ਼ਿਆਦਾ ਘੱਟ ਕੇ ਵਿਦਇਨ ਵੀਕ, ਤੁਹਾਡਾ ਬਾਇਓਮੈਟ੍ਰਿਕ ਹੋਣ ਤੋਂ ਬਾਅਦ ਵਿਦਇਨ ਵੀਕ 'ਚ ਜਾਂ ਫਿਰ ਵਿਦਇਨ 10 ਡੇਜ਼ ਦੇ ਵਿੱਚ ਵਿੱਚ ਸਾਨੂੰ ਰਿਜ਼ਲਟਸ ਆ ਰਹੇ ਨੇ। ਔਰ ਇਸ ਕਰਕੇ ਕਾਫੀ ਵੱਡੀ ਸੰਖਿਆ ਦੇ ਵਿੱਚ ਸਾਡੇ ਕੋਲ ਐਪਲੀਕੇਸ਼ਨਸ ਵੀ ਆ ਰਹੀਆਂ ਨੇ ਟੂਰਿਸਟ ਵੀਜ਼ਾ ਦੀ, ਚਾਹੇ ਅਸੀਂ ਗੱਲ ਕਰੀਏ canada, australia ਜਾਂ ਨਿਊਜ਼ੀਲੈਂਡ ਦੀ, ਜਾਂ ਫਿਰ ਅਸੀਂ ਦੂਸਰੀ ਕੰਟਰੀਜ਼ ਦੀ ਗੱਲ ਕਰ ਲੈਂਦੇ ਹਾਂ ਜਿਹੜੀ ਕਿ ਸਾਡੀ ਹੌਲੀਡੇ ਵਕੇਸ਼ਨਸ ਦੇ ਨਾਲ ਨਾਲ ਚੱਲਦੀਆਂ ਨੇ, ਜਿਵੇਂ ਸਿੰਗਾਪੁਰ ਹੋ ਗਿਆ, ਰਸ਼ੀਆ ਹੋ ਗਿਆ, ਜਾਂ ਹੋਰ ਵੀ ਇੱਦਾਂ ਦੀ ਛੋਟੀ ਤੋਂ ਵੱਡੀ ਹਰ ਕੰਟਰੀ ਦੇ ਵੀਜ਼ਾ ਸਾਨੂੰ ਸਕਸੈਸਫੁਲੀ ਮਿਲ ਰਹੇ ਨੇ।
ਇਸ ਟਾਈਮ ਕਾਫੀ ਅੱਛਾ ਟਾਈਮ ਵੀ ਹੈਗਾ ਕਿਉਂਕਿ ਨਿਊ ਇਅਰ ਵੀ ਆਉਣ ਵਾਲਾ ਹੈ, ਵੀਜ਼ੇ ਮੈਨੂੰ ਲੱਗਦਾ ਆਉਂਦੇ ਹੋਣੇ। ਮੈਮ, ਟੂਰਿਸਟ ਵੀਜ਼ੇ ਦੀ ਕੀ ਅਪਡੇਟ ਹੈਗੀ ਇਸ ਟਾਈਮ ਤੇ?
ਨਿਊ ਇਅਰ ਦੇ ਵੀਜ਼ਾਸ ਦੇ ਨੂੰ ਲੈ ਕੇ ਕਾਫੀ ਅੱਛਾ ਸਕਸੈਸ ਰੇਟ ਹੈ। ਹੁਣ ਜਿੱਦਾਂ ਅਗਰ ਮੈਂ ਪਾਰਟਿਕੂਲਰਲੀ australia ਦੀ ਗੱਲ ਕਰਦੀ ਹਾਂ ਤੇ ਡੈਸਟੀਨੇਸ਼ਨ ਵਾਈਜ਼ ਸਿਡਨੀ ਬਹੁਤ ਫੇਮਸ ਹੈ। ਅਗਰ ਮੈਂ ਯੂਕੇ ਦੀ ਗੱਲ ਕਰਦੀ ਹਾਂ ਤੇ ਸਾਊਥ ਹਾਲ ਵਗੈਰਾ 'ਚ ਬਹੁਤ ਰੌਣਕ ਲੱਗਦੀ ਹੈ। ਅਗਰ ਮੈਂ ਯੂਐਸ ਤੇ canada ਦੀ ਗੱਲ ਕਰਦੀ ਹਾਂ, canada ਵੈਸੇ ਹੀ ਆਪਣੀ ਨੈਚੁਰਲ ਬਿਊਟੀ ਨੂੰ ਲੈ ਕੇ ਬਹੁਤ ਜ਼ਿਆਦਾ ਫੇਮਸ ਹੈ ਤੇ ਜਿੰਨੇ ਉੱਥੇ ਹਰ ਕਿਸੇ ਨੂੰ ਚਾਅ ਹੁੰਦਾ ਕਿ ਅਸੀਂ canada ਜਾ ਰਹੇ ਹਾਂ ਤੇ ਨਾਇਗਰਾ ਫਾਲਸ ਜ਼ਰੂਰ ਦੇਖ ਕੇ ਆਈਏ। ਤੇ ਇਹਨਾਂ ਸਭ ਚੀਜ਼ਾਂ ਨੂੰ ਲੈ ਕੇ ਹੁਣ ਅੱਗੇ ਨਿਊ ਇਅਰ ਦਾ ਜਿੱਦਾਂ ਐਮਬੈਸੀ ਦਾ ਵੀ ਜਿਹੜਾ ਕੰਮ ਹੈ, ਅਪਰੋਕਸੀਮੇਟਲੀ 15 ਤੋਂ 20 ਦਸੰਬਰ ਤੋਂ ਬਾਅਦ ਥੋੜ੍ਹਾ ਰੁਕ ਜਾਂਦਾ ਹੈ, ਸਲੋ ਹੋ ਜਾਂਦਾ, because ਉਹਨਾਂ ਨੂੰ ਵੇਕੇਸ਼ਨਸ ਹੁੰਦੀਆਂ, because Christian culture ਨੂੰ ਫੋਲੋ ਕਰਦੇ ਅੱਗੇ ਇਹਨਾਂ ਦਾ ਨਵੇਂ ਸਾਲ ਦੇ ਵਿੱਚ ਈਸਟਰ ਡੇਜ਼ ਵੀ ਆ ਜਾਂਦੇ ਨੇ, ਤੇ ਉਹਨੂੰ ਲੈ ਕੇ 2 ਵੀਕ ਦਾ ਘੱਟੋ ਘੱਟ ਲੰਬਾ ਇੱਕ ਆਫ ਚਲਾ ਜਾਂਦਾ। ਤੇ ਉਹਨਾਂ ਦੀ ਕੋਸ਼ਿਸ਼ ਰਹਿੰਦੀ ਉਸ ਤੋਂ ਪਹਿਲੇ ਪਹਿਲੇ ਜਿੰਨੇ ਵੀ ਲੋਕ ਆਪਣਾ ਟੂਰਿਸਟ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਨੇ ਤੇ ਉਸ ਤੋਂ ਪਹਿਲੇ ਪਹਿਲੇ ਪ੍ਰੋਸੈਸ ਕਰਵਾ ਕੇ ਆਪਣਾ ਪੋਜ਼ਿਟਿਵ ਰਿਜ਼ਲਟ ਲੈ ਜਾ ਸਕਦੇ ਨੇ।
ਬਿਲਕੁਲ, ਜਿਵੇਂ ਹਮੇਸ਼ਾ ਹੀ ਗੱਲ ਨਵਾਂ ਸਾਲ ਤੁਸੀਂ ਵਿਦੇਸ਼ ਦੇ ਵਿੱਚ ਮਨਾਓ ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਬਹੁਤ ਜ਼ਿਆਦਾ ਵੀਜ਼ੇ ਇਸ ਟਾਈਮ ਮਿਲਦੇ ਆ, ਕਿੰਨਾ ਕੁ ਸੱਚ ਹੈਗਾ ਕਿ ਵੀਜ਼ੇ ਮਿਲਦੇ ਆ ਜਾਂ ਇਸ ਟਾਈਮ ਤੇ ਆ ਕੇ ਥੋੜਾ ਸਕਸੈਸ ਵੱਧ ਜਾਂਦਾ, ਜਿਵੇਂ ਆਪਾਂ ਦੀ ਗੱਲ ਕਰੀਏ ਜਾਂ ਜਿਵੇਂ ਹੁਣ ਟਾਈਮ ਚੱਲ ਰਿਹਾ ਅਕਤੂਬਰ ਨਵੰਬਰ ਦੇ ਵਿੱਚ?
ਬਿਲਕੁਲ ਜੀ, ਸਕਸੈਸ ਰੇਟ ਤਾਂ ਵਧੇਗਾ ਹੀ ਨਾ, ਕਿਉਂਕਿ ਅਗਰ ਆਪਾਂ ਗੱਲ ਕਰਦੇ ਹਾਂ ਜਿੰਨੀ ਵੀ ਸਾਡੀ ਇੰਟਰਨੈਸ਼ਨਲ ਕੰਟਰੀਜ਼ ਨੇ, ਉਹਨਾਂ ਦੀ ਜਿਹੜੀ ਰੈਵਨਿਊ ਹੈ, ਇਕਨੋਮਿਕ ਕੰਡੀਸ਼ਨਸ ਜਿਹੜੀ ਕ੍ਰਾਈਸਿਸ ਚੱਲਦੇ ਨੇ ਜਾਂ ਉੱਦਾਂ ਵੀ ਜਿਹੜਾ ਉਹਨਾਂ ਦਾ ਰੈਵਨਿਊ ਟੂਰਿਜ਼ਮ ਤੋਂ ਜਨਰੇਟ ਹੋ ਸਕਦਾ ਹੈ, ਉਹ ਕਿਸੇ ਹੋਰ ਚੀਜ਼ ਤੋਂ ਨਹੀਂ ਹੁੰਦਾ। Because ਆਪਣੇ ਜਿਹੜੇ ਚਾਹੇ ਇੰਡੀਅਨ ਨੇ ਚਾਹੇ ਜਾਂ ਕੋਈ ਹੋਰ ਵੀ, ਹਰ ਕੋਈ ਵਧੀਆ ਅਰਨਿੰਗ 'ਚ ਹੁੰਦੇ ਨੇ ਤੇ ਇੱਕ ਆਪਣਾ ਵਧੀਆ ਵੱਡਾ ਬਜਟ ਲੈ ਕੇ ਹਰ ਕੋਈ ਚੱਲਦਾ ਹੈ, ਜਿਹੜਾ ਕਿ ਉਹਨਾਂ ਦੇ ਹੋਟਲਸ ਤੇ ਉਹਨਾਂ ਦੀ ਘੁੰਮਣ ਫਿਰਨ ਦੀ ਟਿਕਟਸ ਤੇ ਉੱਥੇ ਜਾ ਕੇ ਇਨਵੈਸਟ ਕਰਦੇ ਨੇ। ਆਪਣੇ ਇੰਡੀਅਨਸ ਲਈ ਜਾਂ ਹੋਰ ਕੰਟਰੀਜ਼ ਲਈ ਜਿਨ੍ਹਾਂ ਲਈ canada, australia ਜਾਣਾ ਇੱਕ ਸੁਪਨਾ ਹੈ, ਘੁੰਮਣ ਲਈ ਇੱਕ ਡ੍ਰੀਮ ਡੈਸਟੀਨੇਸ਼ਨ ਹੁੰਦਾ ਸੀ, ਉੱਥੋਂ ਦੇ ਕਲਚਰ ਨੂੰ ਐਕਸਪਲੋਰ ਕਰਨਾ ਹੈ, ਜਾਂ ਫਿਰ ਅੱਜ ਕੱਲ੍ਹ ਇੰਟਰਨੈਸ਼ਨਲ ਟ੍ਰਿਪਸ ਇੱਕ ਸੋਸ਼ਲ ਸੁਸਾਇਟੀ ਦਾ ਵੀ, ਇੱਕ ਸੋਸ਼ਲ ਅਪਡੇਟ ਦਾ ਵੀ ਹਿੱਸਾ ਬਣ ਚੁੱਕੇ ਨੇ। ਤੁਸੀਂ ਆਪਣਾ ਸੋਸ਼ਲ ਮੀਡੀਆ ਅਪਡੇਟ ਕਰਨਾ ਹੈ, ਤੁਸੀਂ ਕਿੰਨੇ ਇੰਟਰਨੈਸ਼ਨਲ ਟ੍ਰਿਪਸ ਤੇ ਗਏ। ਤੇ ਜਿਹੜੀ ਬਾਹਰਲੀ ਕੰਟਰੀਜ਼ ਨੇ, ਹਰ ਕੰਟਰੀ ਇੰਟਰਨੈਸ਼ਨਲ ਅਬਰੋਡ ਜਿੰਨਾ ਵੀ ਹੈਗਾ, ਉਹ ਵੀਜ਼ਾਸ ਇਸੇ ਕਰਕੇ ਜ਼ਿਆਦਾ ਟੂਰਿਸਟ ਵੀਜ਼ਾਸ ਤੇ ਬਣਾਉਂਦੇ ਨੇ ਕਿਉਂਕਿ ਉਹਨਾਂ ਦੀ ਇਕਨੋਮੀ ਤੇ ਰੈਵਨਿਊ ਜਨਰੇਟ ਹੁੰਦਾ ਹੈ ਟੂਰਿਜ਼ਮ ਦੇ ਨਾਲ। ਇਸ ਕਰਕੇ ਇਹਨਾਂ ਦਿਨਾਂ 'ਚ ਆ ਕੇ ਸਕਸੈਸ ਰੇਟ ਹੈ ਆਲਮੋਸਟ 100% ਦਾ ਹੋ ਜਾਂਦਾ ਫਿਰ।
ਹੋਰ ਕਿਸ ਤਰ੍ਹਾਂ ਦੀਆਂ ਅਪਡੇਟ ਹੈਗੀਆਂ ਨੇ ਜਿਹਨਾਂ ਨੂੰ ਲੈ ਕੇ ਬਹੁਤ ਸਾਰੀਆਂ ਨਿਊਜ਼ ਫਲੈਸ਼ ਹੋ ਰਹੀਆਂ ਨੇ ਕਿ ਇਸ ਤਰ੍ਹਾਂ ਇਸ ਟਾਈਮ ਕੰਮ ਨਹੀਂ ਮਿਲ ਰਿਹਾ ਜਾਂ ਉੱਥੇ ਬਹੁਤ ਦਿੱਕਤਾਂ ਆ ਰਹੀਆਂ, ਸਟੂਡੈਂਟ ਨੂੰ ਵਾਪਸ ਭੇਜਿਆ ਜਾ ਰਿਹਾ। ਸਭ ਤੋਂ ਵੱਡੀ ਗੱਲ ਹੈ ਕਿ ਡੇਲੀ ਇੱਕ ਨਵੀਂ ਹੈਡਿੰਗ ਹੁੰਦੀ ਹੈ ਕਿ ਵਰਕ ਪਰਮਿਟ ਨਹੀਂ ਮਿਲਣੇ, ਏਦਾਂ ਨਹੀਂ ਹੋਣਾ, PR ਨਹੀਂ ਹੋਣੀ। ਕੀ ਐਕਚੁਅਲ ਸਿਚੁਏਸ਼ਨ ਜਿਹੜੀ ਹੈਗੀ ਹੈ, ਕੀ ਹੈਗੀ ਹੈ?
ਸਰ ਬਿਲਕੁਲ, ਅਗਰ ਆਪਾਂ ਗੱਲ ਕਰਦੇ ਹਾਂ ਰੋਜ਼ ਦੀ ਰੋਜ਼ ਇੱਕ ਨਵੀਂ ਅਪਡੇਟ ਤਾਂ ਜ਼ਰੂਰ ਹੈ, ਬਟ ਇਸ ਅਪਡੇਟ ਨੂੰ ਨਾ ਅਧੂਰੀ ਜਾਣਕਾਰੀ ਦਾ ਇੱਕ ਮੈਂ ਕਵਾਂਗੀ ਕਿ ਉਹਦੇ ਕਰਕੇ ਜ਼ਿਆਦਾ ਮਿਥ ਜਿਹੜੀ ਹੈਗੀ ਹੈ, ਮਿਸਕਨਸੈਪਸ਼ਨ ਨੇ, ਉਹ ਬੱਚਿਆਂ ਦੇ ਵਿੱਚ ਤੇ ਪੇਰੈਂਟਸ ਦੇ ਵਿੱਚ ਆ ਰਹੀਆਂ ਨੇ। ਬਿਲਕੁਲ ਦੇ ਕਾਫੀ ਚੇਂਜਸ ਨੇ ਵਰਕ ਪਰਮਿਟ ਰਾਈਟਸ ਨੂੰ ਲੈ ਕੇ, PR ਦੇ ਰਾਈਟਸ ਨੂੰ ਲੈ ਕੇ, ਕੁਝ ਐਕਸਪੀਰੀਅੰਸ ਕਲਾਸ ਜਿਹੜੀਆਂ ਅੱਗੇ ਵਧਣਗੀਆਂ ਜਾਂ ਕਿਹੜੀ ਨੌਕ ਨੂੰ ਐਕਸਪੀਰੀਅੰਸ ਮਿਲੇਗਾ, ਉਹਨਾਂ ਨੂੰ ਲੈ ਕੇ ਅਪਡੇਟਸ ਜ਼ਰੂਰ ਨੇ। ਬਟ ਐਦਾਂ ਤਾਂ ਨਹੀਂ ਹੈ ਕਿ ਤੁਹਾਨੂੰ ਡਿਪੋਰਟ ਕੀਤਾ ਜਾਏਗਾ ਜਾਂ ਫਿਰ ਤੁਹਾਨੂੰ ਵਰਕ ਪਰਮਿਟ ਰਾਈਟਸ ਹੀ ਨਹੀਂ ਮਿਲਣਗੇ ਜਾਂ ਫਿਰ ਤੁਸੀਂ ਕਦੀ PR ਹੋ ਹੀ ਨਹੀਂ ਪਾਓਗੇ। ਹਰ ਕੰਟਰੀ ਦਾ ਇੱਕ ਅਲੱਗ ਕ੍ਰਾਈਟੀਰੀਆ ਹੈ, ਹਰ ਕੰਟਰੀ ਦੀ ਇੱਕ ਅਲੱਗ ਚੈੱਕਲਿਸਟ ਹੈ ਜਿਹੜੀ ਅਪਡੇਟ ਹੋਈ ਹੈ, ਜਿਹਦੇ ਤਹਿਤ ਬੱਚੇ ਨੂੰ ਆਪਣੀ ਪ੍ਰੋਫਾਈਲ ਉਸ ਹਿਸਾਬ ਨਾਲ ਅਪਡੇਟ ਕਰਨੀ ਪਏਗੀ, ਉਸ ਹਿਸਾਬ ਦੇ ਰੂਲਸ ਐਂਡ ਰੈਗੂਲੇਸ਼ਨਸ ਆ ਜਾਣਗੇ। ਇਹਨਾਂ ਚੀਜ਼ਾਂ ਕਰਕੇ ਬੱਚਿਆਂ ਦੇ ਵਿੱਚ ਥੋੜ੍ਹੀ ਜਿਹੀ ਗਹਿਮਾ ਗਹਿਮੀ ਜ਼ਿਆਦਾ ਹੋ ਜਾਂਦੀ ਹੈ ਕਿ ਪਤਾ ਨਹੀਂ ਇੱਕਦਮ ਕੀ ਹੋ ਗਿਆ। ਉਹ ਜਿੱਦਾਂ ਕਹਿੰਦੇ ਆ ਕਿ ਅੱਜ ਕੱਲ੍ਹ ਬੱਚਿਆਂ 'ਚ ਪੇਸ਼ੈਂਸ ਘੱਟ ਹੈ ਜਾਂ ਇੱਕਦਮ ਹਰ ਕੋਈ ਚਾਹੁੰਦਾ ਕਿ ਜਲਦੀ ਜਲਦੀ ਪੋਜ਼ਿਟਿਵ ਰਿਜ਼ਲਟ ਆ ਜਾਏ, ਉਹਦੇ ਕਰਕੇ ਮਿਸਕਨਸੈਪਸ਼ਨ ਹੋ ਜਾਂਦੀ ਹੈ। ਬਟ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਹਾਂਜੀ, ਚੈੱਕਲਿਸਟ ਅਪਡੇਟ ਹੋਈ ਹੈ, ਬਿਲਕੁਲ ਹੋਈ ਹੈ ਜੀ, ਥੋੜ੍ਹੇ ਜਿਹੇ ਰੂਲਸ ਚੇਂਜ ਹੋਏ ਨੇ, ਉਹਦੀ ਗੱਲ ਵੀ ਸੱਚ ਹੈ ਜੀ। ਬਟ ਇੱਦਾਂ ਦਾ ਨਹੀਂ ਹੈ ਕਿ ਤੁਹਾਡੀ ਪ੍ਰੋਫਾਈਲ ਅਗਰ ਬਿਲਕੁਲ ਠੀਕ ਹੈ, ਤੁਸੀਂ ਉਸ ਕੈਟਾਗਰੀ 'ਚ ਫਾਲ ਕਰ ਰਹੇ ਹੋ, ਜੋ ਕਿ ਅਸੀਂ AVM ਦੀ ਟੀਮ ਤੁਹਾਨੂੰ ਹਰ ਚੀਜ਼ ਦੀ ਅੱਛੀ ਤਰ੍ਹਾਂ ਜਾਂਚ ਪੜਤਾਲ ਕਰਕੇ ਉਸ ਕੈਟਾਗਰੀ ਦੇ ਵਿੱਚ ਵੀਜ਼ਾ ਲੈ ਕੇ ਦਿੰਦੇ ਹਾਂ। ਤੇ ਜਿਹੜੇ ਏਜੰਟਸ ਨੇ ਜਿਨ੍ਹਾਂ ਨੂੰ ਨਹੀਂ ਨੌਲੇਜ, ਅਧੂਰੀ ਨੌਲੇਜ ਕਰਕੇ ਉਹ ਬੱਚਿਆਂ 'ਚ ਇੱਕ ਰੌਲਾ ਜਿਹਾ ਫੈਲਾ ਦਿੰਦੇ ਨੇ ਕਿ ਹਾਂਜੀ ਕਿ ਤੁਹਾਡੀ ਪ੍ਰੋਫਾਈਲ ਠੀਕ ਨਹੀਂ ਹੈਗੀ, ਇਸ ਕਰਕੇ ਤੁਹਾਨੂੰ ਇਹ ਨਹੀਂ ਮਿਲੇਗਾ, ਕਿਉਂਕਿ ਉਹਨਾਂ ਕੋਲ ਪ੍ਰੋਡਕਟ ਨੌਲੇਜ, ਉਹਨਾਂ ਦੇ ਟਾਈ ਅਪਸ ਜਾਂ ਉਹਨਾਂ ਦੇ ਲਿੰਕਸ ਕਾਲਜ ਯੂਨੀਵਰਸਿਟੀਜ਼ ਦੇ ਨਾਲ ਜਾਂ ਕੰਟਰੀਜ਼ ਦੇ ਨਾਲ ਉੱਦਾਂ ਦੇ ਨਹੀਂ ਹੁੰਦੇ।
ਇਸ ਕਰਕੇ ਉਹ ਬੱਚਿਆਂ ਨੂੰ ਮਿਸਗਾਈਡ ਕਰ ਦਿੰਦੇ ਨੇ ਅਕੋਰਡਿੰਗਲੀ। ਅਦਰਵਾਈਜ਼ ਚਾਹੇ ਅਸੀਂ study visa ਦੀ ਗੱਲ ਕਰੀਏ ਜਾਂ ਫਿਰ ਅਸੀਂ open work permits ਦੀ ਗੱਲ ਕਰਦੇ ਹਾਂ ਜਾਂ ਫਿਰ ਅਸੀਂ ਟੂਰਿਸਟ ਵੀਜ਼ਾਸ ਦੀ ਗੱਲ ਕਰਦੇ ਹਾਂ, ਤੇ ਹਰ ਕੰਟਰੀ ਬਹੁਤ ਅੱਛੇ ਤੇ ਸਕਸੈਸ ਰੇਟ ਦੇ ਨਾਲ ਵੀਜ਼ਾਸ ਵੀ ਦੇ ਰਹੀ ਹੈ। ਈਵਨ ਕਿ ਅਗਰ ਅਸੀਂ ਗੱਲ ਕਰਦੇ ਹਾਂ, ਜਿੱਦਾਂ ਬੱਚੇ ਕਾਫੀ ਅੱਜਕੱਲ੍ਹ ਯੂਕੇ ਵੱਲ ਵੀ ਬਹੁਤ ਰੁਝਾਨ ਹੈ ਬੱਚਿਆਂ ਦਾ, ਤੇ ਵਿਦਆਊਟ ਆਈਲੈਟਸ ਜਾਂ ਪੀਟੀਈ ਤੋਂ ਵੀ ਸਾਡੇ ਕੋਲ ਆਪਸ਼ਨਸ ਹੈਗੇ ਨੇ, ਯੂਨੀਵਰਸਿਟੀਜ਼ ਹੈਗੀਆਂ ਨੇ ਜੋ ਤੁਹਾਡੇ MOI ਦੇ ਬੇਸਿਸ ਤੇ, ਯਾਨੀ ਕਿ ਮੀਡੀਅਮ ਆਫ ਇੰਸਟਰਕਸ਼ਨਸ ਦੇ ਬੇਸਿਸ ਤੇ ਬੱਚਿਆਂ ਨੂੰ ਵੀਜ਼ਾਸ ਅੱਛੇ ਸਕਸੈਸ ਰੇਟ ਦੇ ਨਾਲ ਦੇ ਰਹੇ ਨੇ, ਕਿਉਂਕਿ 12 ਸਾਲ ਤੱਕ ਬੱਚਾ ਇੱਕ ਇੰਗਲਿਸ਼ ਮੀਡੀਅਮ 'ਚ ਪੜ੍ਹਦਾ ਹੈ। ਅਗਰ ਇੰਗਲਿਸ਼ ਮੀਡੀਅਮ 'ਚ ਨਹੀਂ ਵੀ ਪੜ੍ਹ ਰਿਹਾ, ਬੱਚੇ ਦਾ ਮੀਡੀਅਮ ਹਿੰਦੀ ਹੈ, but as a subject, as a core subject ਬੱਚਾ ਇੰਗਲਿਸ਼ ਪੜ੍ਹਦਾ ਹੈ, ਤੇ MOI ਦੇ ਬੇਸਿਸ ਤੇ ਅਸੀਂ ਅੱਛੇ ਆਫਰ ਲੈਟਰਸ ਜਾਂ ਬੱਚੇ ਦੀ CBSE board ਹੈ, ICSE board ਹੈ, ਉਹਨਾਂ ਦੇ ਬੇਸਿਸ ਤੇ ਵੀ ਬੱਚੇ ਨੂੰ ਅੱਛੀ ਯੂਨੀਵਰਸਿਟੀਜ਼ 'ਚ ਐਡਮਿਸ਼ਨ ਦਿਲਵਾ ਸਕਦੇ ਹਾਂ, ਅੱਛਾ ਕੋਰਸ ਮਿਲ ਸਕਦਾ ਹੈ। ਉਸ ਕੋਰਸ ਤੋਂ ਬਾਅਦ ਜਿਹੜੇ open work permit right ਹੁੰਦੇ ਨੇ ਬੱਚਿਆਂ ਲਈ, ਜਿਹੜੇ ਅਲੋਂਗ ਵਿਦ the study ਹੁੰਦੇ ਨੇ ਜਾਂ post study work permit rights ਨੇ, ਡਿਪੈਂਡਿੰਗ ਅਪਨ ਦੀ ਕੋਰਸ ਤੇ ਐਲੀਜੀਬਿਲਟੀ ਆਫ the student ਔਰ ਕ੍ਰਾਈਟੀਰੀਆ ਉਸ ਕੰਟਰੀ, ਕਾਲਜ ਤੇ ਯੂਨੀਵਰਸਿਟੀ ਦਾ, ਸਾਰੀਆਂ ਚੀਜ਼ਾਂ ਨੂੰ ਇੱਕ ਪਲੇਟਫਾਰਮ ਤੇ ਰੱਖ ਕੇ, ਬੱਚੇ ਦੀ ਪ੍ਰੋਫਾਈਲ ਅਸੈਸ ਕਰਕੇ ਉਸ ਹਿਸਾਬ ਨਾਲ ਬੱਚੇ ਨੂੰ ਵੀਜ਼ਾ ਦਿਲਵਾਇਆ ਜਾਂਦਾ ਹੈ।